ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਗੁਰੂ ਜੀ ਦੀਆਂ ਸਾਖੀਆਂ ਨੂੰ ਸਭ ਤੋਂ ਪਹਿਲਾਂ ਸੁਣਨ ਵਾਸਤੇ ਇੱਥੋਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਅਤੇ ਫਿਰ ਸਾਹਮਣੇ ਦਿਖਾਈ ਦੇ ਰਹੇ ਬੈਲ ਦੇ ਬਟਨ ਨੂੰ ਦਬਾ ਕੇ ਇਸ ਤਰ੍ਹਾਂ ਆਲ ਉੱਪਰ ਕਲਿੱਕ ਕਰ ਲਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਹਿੰਦੇ ਆ ਜਦੋਂ ਗੁਰੂ ਪਾਤਸ਼ਾਹ ਜੀ ਸੁਲਤਾਨਪੁਰ ਲੋਧੀ ਵਿਖੇ ਮੋਦੀ ਦੀ ਜ਼ਿੰਮੇਵਾਰੀ ਬੜੀ ਹੀ ਕੁਸ਼ਲਤਾ ਨਾਲ ਨਿਭਾ ਰਹੇ ਸੀ, ਤਾਂ ਨਵਾਬ ਵੀ ਉਹਨਾਂ ਦੇ ਫੁਰਤੀਲੇ ਤੇ ਸੁਲਝੇ ਹੋਏ ਕੰਮ ਕਰਨ ਦੇ ਤਰੀਕੇ ਨੂੰ ਵੇਖ ਕੇ ਬਹੁਤ ਪ੍ਰਸੰਨ ਸੀ। ਪਰ ਭਾਈਆ ਜੈ ਰਾਮ ਜੀ ਤੇ ਭੈਣ ਨਾਨਕੀ ਜੀ ਉਹਨਾਂ ਦੇ ਕੰਮਾਂ ਨੂੰ ਲੈ ਕੇ ਥੋੜ੍ਹੇ ਜਿਹੇ ਨਾਰਾਜ਼ ਸਨ, ਥੋੜ੍ਹੇ ਜਿਹੇ ਪਰੇਸ਼ਾਨ ਸਨ। ਇਹਦਾ ਕਾਰਨ ਇਹ ਸੀ ਕਿ ਗੁਰੂ ਪਾਤਸ਼ਾਹ ਜੀ ਆਪਣੀ ਤਨਖਾਹ ਦਾ ਜੋ ਵੀ ਹਿੱਸਾ ਉਹਨਾਂ ਨੂੰ ਮਿਲਦਾ ਸੀ ਜਾਂ ਜੋ ਉਹਨਾਂ ਦੇ ਹਿੱਸੇ ਦਾ ਰਾਸ਼ਨ ਪਾਣੀ ਉਹਨਾਂ ਨੂੰ ਮੋਦੀ ਦੀ ਜ਼ਿੰਮੇਵਾਰੀ ਨਿਭਾਉਣ ਕਰਕੇ ਮਿਲਦਾ ਸੀ, ਉਹ ਆਪਣੇ ਪਾਸ ਕੁਝ ਨਾ ਰੱਖ ਕੇ ਸਭ ਗਰੀਬਾਂ ਦੇ ਵਿੱਚ ਵੰਡ ਦਿੰਦੇ ਸਨ। ਜਦੋਂ ਵਿਹਲਾ ਸਮਾਂ ਮਿਲਦਾ ਤਾਂ ਉਹ ਸਤਸੰਗ ਕਰਦੇ, ਪ੍ਰਭੂ ਦੀ ਸਿਫਤ ਵਿੱਚ ਸ਼ਬਦ ਗਾਇਨ ਕਰਕੇ ਆਪਣਾ ਸਮਾਂ ਬਤੀਤ ਕਰਦੇ ਸੀ। ਆਪਣੇ ਆਪ ਵਿੱਚ ਉਹ ਬਹੁਤ ਹੀ ਸਾਦਾ ਤੇ ਨਿਰਾਲਾ ਦਾ ਜੀਵਨ ਬਤੀਤ ਕਰਦੇ ਸੀ। ਉਹਨਾਂ ਦੇ ਲਿਬਾਸ ਜਿਹੜੇ ਗੁਰੂ ਪਾਤਸ਼ਾਹ ਜੀ ਦੇ ਹੁੰਦੇ ਸਨ, ਜਿਹੜੇ ਉਹਨਾਂ ਦੇ ਚੋਲੇ ਹੁੰਦੇ ਸਨ, ਬੜੇ ਹੀ ਸਾਦੇ ਹੁੰਦੇ ਸਨ। ਬਹੁਤ ਘੱਟ ਉਹ ਖਾਂਦੇ ਪੀਂਦੇ ਸਨ। ਕਦੇ ਗੁਰੂ ਪਾਤਸ਼ਾਹ ਜੀ ਕਿਸੇ ਗੱਲ ਲਈ ਫਿਕਰਮੰਦ ਨਹੀਂ ਸਨ ਹੁੰਦੇ। ਕਦੇ ਧਨ ਦੌਲਤ ਜਾਂ ਕੀਮਤੀ ਚੀਜ਼ਾਂ ਜੋੜਨ ਬਾਰੇ ਉਹਨਾਂ ਨੇ ਕਦੇ ਖਿਆਲ ਨਹੀਂ ਸੀ ਕੀਤਾ, ਨਾ ਕਿਸੇ ਪ੍ਰਕਾਰ ਦੀ ਜ਼ਮੀਨ ਜਾਇਦਾਦ ਬਣਾਈ ਸੀ। ਹਾਲਾਂਕਿ ਨਵਾਬ ਦੇ ਮੋਦੀ ਖਾਨੇ ਵਿੱਚ ਮੋਦੀ ਦੀ ਜ਼ਿੰਮੇਵਾਰੀ ਨਿਭਾਉਣ ਵਾਲਾ ਇੱਕ ਵੱਡਾ ਅਹੁਦਾ ਮੰਨਿਆ ਜਾਂਦਾ ਸੀ ਉਹਨਾਂ ਸਮਿਆਂ ਵਿੱਚ। ਉਹਨੂੰ ਚੰਗੀ ਤਨਖਾਹ, ਚੰਗਾ ਰਸਦ ਪਾਣੀ ਮਿਲਦਾ ਸੀ। ਜੇਕਰ ਗੁਰੂ ਪਾਤਸ਼ਾਹ ਦੀ ਥਾਂ ਤੇ ਕੋਈ ਵੀ ਹੋਰ ਹੁੰਦਾ ਤਾਂ ਉਹ ਉਦੋਂ ਤੱਕ ਕੋਈ ਧਨਾਢ ਪੁਰਸ਼ ਬਣ ਚੁੱਕਿਆ ਹੁੰਦਾ। ਪਰ ਗੁਰੂ ਪਾਤਸ਼ਾਹ ਜੀ ਆਪਣੇ ਜੀਵਨ ਦੇ ਵਿੱਚ ਜੋ ਵੀ ਕਿਰਤ ਕਮਾਈ ਕਰਦੇ, ਸਭ ਲੋੜਵੰਦਾਂ 'ਚ, ਗਰੀਬਾਂ ਦੇ ਵਿੱਚ ਵੰਡ ਦਿੰਦੇ ਸਨ। ਸੋ ਇਸ ਕਰਕੇ ਉਹਨਾਂ ਦੀ ਜਿਹੜੀ ਭੈਣ ਸੀ ਤੇ ਭਾਈਆ ਜੈ ਰਾਮ ਜੀ ਸੀ, ਉਹ ਥੋੜ੍ਹੇ ਚਿੰਤਤ ਰਹਿੰਦੇ ਸਨ। ਇਹੀ ਉਹਨਾਂ ਦਾ ਕਾਰਨ ਸੀ। ਉਹ ਸੋਚਦੇ ਸਨ ਕਿ ਜੇਕਰ ਪਿਤਾ ਮਹਿਤਾ ਕਾਲੂ ਜੀ ਸਾਨੂੰ ਪੁੱਛਣਗੇ ਕਿ ਅਸੀਂ ਨਾਨਕ ਨੂੰ ਤੁਹਾਡੇ ਕੋਲ ਭੇਜਿਆ ਸੀ, ਇਹਨੇ ਕੋਈ ਕੰਮਕਾਰ ਸ਼ੁਰੂ ਕੀਤਾ ਆਪਣੀ ਜ਼ਿੰਦਗੀ ਦੇ ਵਿੱਚ, ਥੋੜ੍ਹਾ ਬਹੁਤ ਆਪਣੇ ਬਾਰੇ, ਆਪਣੇ ਪਰਿਵਾਰ ਬਾਰੇ ਸੋਚਣਾ ਸ਼ੁਰੂ ਕੀਤਾ, ਤਾਂ ਅਸੀਂ ਕੀ ਦੱਸਾਂਗੇ? ਉਹਨਾਂ ਦਾ ਪੁੱਤਰ ਇੰਨਾ ਵੱਡਾ ਅਧਿਕਾਰੀ ਹੋਣ ਤੇ ਵੀ ਕੋਈ ਪੈਸਾ ਨਹੀਂ ਬਚਾ ਸਕਿਆ। ਇਸ ਲਈ ਉਹਨਾਂ ਦੋਨਾਂ ਜੀਆਂ ਨੇ ਸਲਾਹ ਬਣਾਈ ਕਿ ਕਿਉਂ ਨਾ ਗੁਰੂ ਪਾਤਸ਼ਾਹ ਜੀ ਦਾ ਵਿਆਹ ਕਰ ਦਿੱਤਾ ਜਾਵੇ। ਹੋ ਸਕਦਾ ਹੈ ਗ੍ਰਸਤੀ ਜੀਵਨ ਵਿੱਚ ਪੈਣ ਕਰਕੇ ਉਹ ਸਾਧੂ ਸੰਤਾਂ ਦੀ ਸੰਗਤ ਉਹਨਾਂ ਕੋਲੋਂ ਵਿਸਰ ਜਾਵੇ। ਹੋ ਸਕਦਾ ਹੈ ਉਹ ਆਪਣੇ ਪਰਿਵਾਰ ਵਾਸਤੇ ਕੁਝ ਜੋੜਨ ਲੱਗ ਜਾਣ। ਹੋ ਸਕਦਾ ਹੈ ਉਹ ਆਪਣੇ ਬਾਰੇ ਥੋੜ੍ਹਾ ਸੋਚਣ ਲੱਗ ਜਾਣ। ਸੋ ਇੱਦਾਂ ਦੀਆਂ ਸੋਚਾਂ ਸੋਚ ਕੇ ਬਟਾਲੇ ਦੇ ਰਹਿਣ ਵਾਲੇ ਇੱਕ ਪਿੰਡ ਪੱਖੋ ਕੇ ਰੰਧਾਵੇ ਦੇ ਪਟਵਾਰੀ ਬਾਬਾ ਮੂਲ ਚੰਦ, ਜਿਨ੍ਹਾਂ ਦਾ ਸ਼੍ਰੀ ਜੈ ਰਾਮ ਜੀ ਨਾਲ ਚੰਗਾ ਵਾਕਫ ਸੀ। ਉਹਨਾਂ ਦੀ ਇੱਕ ਲੜਕੀ ਸੀ ਬੀਬੀ ਸੁਲੱਖਣੀ, ਜੋ ਕਿ ਬੜੀ ਹੀ ਸੁੰਦਰ ਤੇ ਸੁਸ਼ੀਲ ਬੱਚੀ ਸੀ। ਸੋ ਸ਼੍ਰੀ ਜੈ ਰਾਮ ਜੀ ਨੇ ਜਦੋਂ ਰਿਸ਼ਤੇ ਦੀ ਗੱਲ ਚਲਾਈ ਤਾਂ ਬਾਬਾ ਮੂਲ ਚੰਦ ਜੀ ਝੱਟ ਸਹਿਮਤ ਹੋ ਗਏ। ਉਹਦਾ ਕਾਰਨ ਸੀ, ਇੱਕ ਤਾਂ ਗੁਰੂ ਨਾਨਕ ਪਾਤਸ਼ਾਹ ਜੀ ਦੀ ਪੂਰੇ ਨਗਰ ਦੇ ਵਿੱਚ ਬਹੁਤ ਹੀ ਨੇਕ ਹੋਣ ਕਰਕੇ ਬਹੁਤ ਜ਼ਿਆਦਾ ਸਤਿਕਾਰ ਤੇ ਮਹਿਮਾ ਸੀ। ਦੂਜਾ, ਮੋਦੀ ਖਾਨੇ ਦੇ ਅਧਿਕਾਰੀ ਜਿਹੜੇ ਸੀਗੇ ਉਸ ਵੇਲੇ ਉੱਚ ਅਧਿਕਾਰੀ ਦੇ ਤੌਰ ਤੇ ਉਹ ਜੌਬ ਕਰਦੇ ਸਨ, ਨੌਕਰੀ ਕਰਦੇ ਸਨ। ਸੋ ਐਸਾ ਰਿਸ਼ਤਾ ਕੋਈ ਵੀ ਪਿਤਾ ਕਿਉਂ ਠੁਕਰਾਉਂਦਾ? ਸੋ ਉਹਨਾਂ ਨੇ ਇਹ ਰਿਸ਼ਤਾ ਜਿਹੜਾ ਕਰਨਾ ਮਨਜ਼ੂਰ ਕਰ ਲਿਆ। ਜਦੋਂ ਗੁਰੂ ਨਾਨਕ ਦੇਵ ਜੀ ਨੂੰ ਵਿਆਹ ਬਾਰੇ ਪੁੱਛਿਆ ਗਿਆ ਤਾਂ ਉਹਨਾਂ ਨੇ ਕਿਹਾ ਆਪਣੀ ਭੈਣ ਨੂੰ, ਕਿਉਂਕਿ ਭੈਣ ਨਾਨਕੀ ਜੀ ਪੁੱਛਦੇ ਸਮੇਂ ਥੋੜ੍ਹਾ ਝਿਜਕ ਰਹੇ ਸਨ। ਉਹਨਾਂ ਨੂੰ ਲੱਗਿਆ ਕਿ ਮੇਰਾ ਵੀਰ ਜਿਸ ਤਰ੍ਹਾਂ ਦੇ ਖਿਆਲਾਤ ਰੱਖਦਾ ਹੈ, ਜਿਸ ਤਰ੍ਹਾਂ ਦਾ ਜੀਵਨ ਬਤੀਤ ਕਰਦਾ ਹੈ, ਜਿੱਦਾਂ ਦੀ ਮੇਰੇ ਵੀਰ ਦੀ ਸੰਗਤ ਹੈ, ਹੋ ਸਕਦਾ ਇਹ ਵਿਆਹ ਕਰਨ ਨੂੰ ਨਾ ਕਰਦੇ। ਪਰ ਗੁਰੂ ਪਾਤਸ਼ਾਹ ਜੀ ਨੇ ਕਿਹਾ ਕਿ ਭੈਣ ਜੀ, ਤੁਸੀਂ ਮੈਨੂੰ ਸੰਨਿਆਸੀ ਸਮਝਦੇ ਹੋ? ਗ੍ਰਸਤ ਹੋ ਕੇ ਵੀ ਪਰਮਾਤਮਾ ਦਾ ਜੀਵਨ ਜੀ ਸਕਦੇ ਹਾਂ, ਪਰਮਾਤਮਾ ਦੇ ਨਾਲ ਸੁਰਤ ਜੋੜ ਸਕਦੇ ਹਾਂ, ਪ੍ਰਭੂ ਦੀ ਭਗਤੀ ਹੋ ਸਕਦੀ ਹੈ, ਲੋਕਾਂ ਦੀ ਸੇਵਾ ਕੀਤੀ ਜਾ ਸਕਦੀ ਹੈ। ਸੋ ਮੇਰਾ ਪਹਿਲਾ ਫਰਜ਼, ਜੇਕਰ ਤੁਸੀਂ ਮੇਰਾ ਵਿਆਹ ਕਰਦੇ ਹੋ ਤਾਂ ਆਪਣੀ ਪਤਨੀ ਤੇ ਹੋਵੇਗਾ, ਆਪਣੇ ਪਰਿਵਾਰ ਲਈ ਹੋਏਗਾ, ਤੇ ਦੂਜਾ ਫਰਜ਼ ਨਿਰਾ ਅਕਾਲ ਪੁਰਖ ਵਾਹਿਗੁਰੂ ਦੀ ਸਿਫਤ ਸਲਾਹ ਲਈ ਹੋਏਗਾ, ਉਹਦੀ ਕੁਦਰਤ, ਉਹਦੀ ਸਰਜੀ ਹੋਈ ਇਹ ਸਾਰੀ ਮਾਨਵਤਾ ਦੇ ਲਈ ਹੋਏਗਾ। ਸ਼੍ਰੀ ਜੈ ਰਾਮ ਜੀ ਤੇ ਬੇਬੇ ਨਾਨਕੀ ਜੀ ਜੋ ਪਹਿਲਾਂ ਡਰ ਰਹੇ ਸਨ ਕਿ ਧਾਰਮਿਕ ਖਿਆਲ ਹੋਣ ਕਰਕੇ ਸ਼ਾਇਦ ਗੁਰੂ ਜੀ ਵਿਆਹ ਤੋਂ ਨਾ ਕਰ ਦੇਣ, ਪਰ ਜਦੋਂ ਉਹਨਾਂ ਨੇ ਗੁਰੂ ਪਾਤਸ਼ਾਹ ਜੀ ਦੇ ਗ੍ਰਸਤ ਜੀਵਨ ਬਾਰੇ ਵਿਚਾਰ ਸੁਣੇ, ਉਹਨਾਂ ਦਾ ਉਤਸ਼ਾਹ ਵੇਖਿਆ ਤਾਂ ਬਹੁਤ ਖੁਸ਼ ਹੋਏ। ਉਹਨਾਂ ਨੇ ਝੱਟ ਫਿਰ ਮਹੂਰਤ ਕਢਾਇਆ ਜੀ, ਵਿਆਹ ਦੀਆਂ ਤਿਆਰੀਆਂ ਸ਼ੁਰੂ ਹੋ ਗਈਆਂ। ਪਿੰਡ ਤਲਵੰਡੀ ਵਿਖੇ ਵੀ ਉਹਨਾਂ ਨੂੰ ਮਾਤਾ ਪਿਤਾ ਜੀ ਨੂੰ ਸੱਦੇ ਭੇਜੇ ਗਏ, ਮਾਤਾ ਤ੍ਰਿਪਤਾ ਜੀ ਨੂੰ, ਪਿਤਾ ਮਹਿਤਾ ਕਾਲੂ ਜੀ ਨੂੰ, ਗੁਰੂ ਜੀ ਦੇ ਹੋਰ ਮਿੱਤਰਾਂ ਨੂੰ ਬੁਲਾਇਆ ਗਿਆ। ਗੁਰੂ ਜੀ ਉਸ ਸਮੇਂ ਅਠਾਰਾਂ ਵਰ੍ਹਿਆਂ ਦੇ ਹੋ ਗਏ ਸਨ। ਉਹਨਾਂ ਦਾ ਵਿਆਹ ਚੌਵੀ ਜੇਠ ਸੰਮਤ ਪੰਦਰਾਂ ਸੌ ਚੁਤਾਲੀ ਨੂੰ ਨਿਸ਼ਚਿਤ ਹੋਇਆ। ਸੁਲਤਾਨਪੁਰ ਲੋਧੀ ਤੋਂ ਜੰਝ ਘੋੜਿਆਂ ਤੇ ਊਠਾਂ ਤੇ ਬਟਾਲੇ ਪਹੁੰਚਦੀ ਹੈ ਜੀ। ਜਿੱਥੇ ਜੰਝ ਨੇ ਡੇਰਾ ਲਾਇਆ ਸੀ, ਉਥੇ ਨਾਲ ਹੀ ਇੱਕ ਕੱਚੀ ਕੰਧ ਖੜੀ ਹੋਈ ਸੀ ਜੋ ਕਿ ਥੋੜ੍ਹੀ ਡਿੱਗਣ ਵਾਲੀ ਸੀ, ਖਸਤਾ ਹਾਲਤ ਵਿੱਚ ਸੀ। ਇੱਕ ਮਾਈ ਉਹਨਾਂ ਦੇ ਸਹੁਰੇ ਘਰਾਂ ਵਿੱਚੋਂ ਆਉਂਦੇ ਨੇ ਤੇ ਉਹ ਕਹਿੰਦੇ ਨੇ ਕਿ ਪੁੱਤਰ, ਮੰਜਾ ਥੋੜ੍ਹਾ ਪਿੱਛੇ ਹਟ ਕੇ ਡਾਹੁਣਾ, ਇਹ ਕੰਧ ਡਿੱਗਣ ਵਾਲੀ ਹੈ। ਜਦੋਂ ਗੁਰੂ ਪਾਤਸ਼ਾਹ ਨੇ ਇਹ ਗੱਲ ਸੁਣੀ, ਗੁਰੂ ਜੀ ਨੇ ਉਸ ਮਾਈ ਨੂੰ ਕਿਹਾ ਕਿ ਸਾਨੂੰ ਪਤਾ ਹੈ ਮਾਈ, ਇਹ ਕੰਧ ਪੁਰਾਣੀ ਹੈ, ਪਰ ਤੁਸੀਂ ਉਹ ਫਿਕਰ ਨਾ ਕਰੋ, ਇਹ ਕੰਧ ਕਦੇ ਨਹੀਂ ਡਿੱਗੇਗੀ। ਇਹ ਕੰਧ ਅੱਜ ਵੀ ਬਟਾਲੇ ਵਿੱਚ ਮੌਜੂਦ ਹੈ, ਉੱਥੇ ਗੁਰਦੁਆਰਾ ਸਾਹਿਬ ਸੁਸ਼ੋਭਿਤ ਨੇ ਤੇ ਉਹ ਕੰਧ ਗੁਰੂ ਪਾਤਸ਼ਾਹ ਜੀ ਦੇ ਬੋਲ ਅਟਲ ਹੋਏ ਤੇ ਅੱਜ ਵੀ ਉਸੇ ਤਰ੍ਹਾਂ ਖੜੀ ਹੈ, ਬਿਲਕੁਲ ਉਹ ਡਿੱਗੀ ਨਹੀਂ ਜੀ।
ਗੁਰੂ ਜੀ ਦੀ ਬਰਾਤ ਜਿਹੜੀ ਸੀ ਉਹ ਬਹੁਤ ਅਨੋਖੀ ਸੀ। ਇਹਦੇ ਵਿੱਚ ਜੇ ਰਾਏ ਬੁਲਾਰ ਵਰਗੇ ਵੱਡੇ ਵੱਡੇ ਧਨਾਢ ਸ਼ਾਮਲ ਸਨ ਤੇ ਸੁਲਤਾਨਪੁਰ ਲੋਧੀ ਦੇ ਨਵਾਬ ਸ਼ਾਮਲ ਸਨ ਤੇ ਉੱਥੇ ਹੀ ਉਹਨਾਂ ਦੇ ਲੰਗੋਟੀਏ ਯਾਰ ਵੀ ਸ਼ਾਮਲ ਸਨ, ਸਾਧੂ ਤੇ ਭਗਵੇਂ ਕੱਪੜਿਆਂ ਵਾਲੇ ਸੰਤ ਵੀ ਮੌਜੂਦ ਸਨ। ਗੁਰੂ ਪਾਤਸ਼ਾਹ ਜੀ ਦੀ ਜਿਹੜੀ ਜੰਝ ਸੀ ਉਹ ਬਹੁਤ ਹੀ ਵੱਖਰੇ ਤਰੀਕੇ ਦੀ ਸੀ। ਬਟਾਲੇ ਦੇ ਲੋਕਾਂ ਨੇ ਅਜਿਹੀ ਬਰਾਤ ਕਦੇ ਨਹੀਂ ਸੀ ਵੇਖੀ, ਸੋ ਇਸ ਕਰਕੇ ਉਹ ਇਸ ਜੰਝ ਨੂੰ ਵੇਖ ਵੇਖ ਕੇ ਹੈਰਾਨ ਹੋ ਰਹੇ ਸਨ। ਜਦੋਂ ਵਿਆਹ ਹੋ ਗਿਆ, ਗੁਰੂ ਜੀ ਮਾਤਾ ਸੁਲੱਖਣੀ ਜੀ ਨੂੰ ਲੈ ਕੇ ਸੁਲਤਾਨਪੁਰ ਲੋਧੀ ਆ ਜਾਂਦੇ ਨੇ। ਇੱਥੇ ਭਾਈ ਜੈ ਰਾਮ ਜੀ ਤੇ ਬੇਬੇ ਨਾਨਕੀ ਜੀ ਨੇ ਗੁਰੂ ਪਾਤਸ਼ਾਹ ਜੀ ਲਈ ਇੱਕ ਵੱਖਰਾ ਮਕਾਨ ਬਣਾ ਦਿੱਤਾ ਸੀ ਤਾਂ ਕਿ ਉਹ ਆਪਣੀ ਗ੍ਰਸਤੀ ਜੀਵਨ ਇੱਥੇ ਵਧੀਆ ਗੁਜ਼ਾਰ ਸਕਣ, ਆਪਣੇ ਬਾਲ ਬੱਚੇ ਆਪਣੇ ਪਰਿਵਾਰ ਨਾਲ ਰਹਿ ਸਕਣ। ਗੁਰੂ ਪਾਤਸ਼ਾਹ ਜੀ ਦੇ ਪਿਤਾ ਤੇ ਮਾਤਾ ਕੁਝ ਦਿਨ ਆਪਣੇ ਪੁੱਤਰ ਦੇ ਵਿਆਹ ਤੋਂ ਬਾਅਦ ਰਹਿੰਦੇ ਨੇ ਇਹਨਾਂ ਦੇ ਨਾਲ ਤੇ ਫਿਰ ਵਾਪਸ ਤਲਵੰਡੀ ਚਲੇ ਜਾਂਦੇ ਨੇ ਜੀ ਪਾਕਿਸਤਾਨ 'ਚ। ਉਸ ਵੇਲੇ ਪੰਜਾਬ ਤੇ ਪਾਕਿਸਤਾਨ ਇੱਕੋ ਹੀ ਸੀ। ਸੋ ਇੱਥੇ ਹੀ ਉਹਨਾਂ ਦੇ ਘਰ ਦੋ ਸਾਹਿਬਜ਼ਾਦੇ ਬਾਬਾ ਸ਼੍ਰੀ ਚੰਦ ਜੀ, ਜੋ ਕਿ ਭਾਦੋ ਸੁਦੀ ਨੌ ਸੰਮਤ ਪੰਦਰਾਂ ਸੌ ਇਕਵੰਜਾ ਨੂੰ ਪੈਦਾ ਹੁੰਦੇ ਨੇ, ਤੇ ਬਾਬਾ ਲక్ష్ਮੀ ਦਾਸ ਜੀ, ਜਿਨ੍ਹਾਂ ਦਾ ਜਨਮ ਉੱਨੀ ਫੱਗਣ ਤੇ ਸੰਮਤ ਪੰਦਰਾਂ ਸੌ ਤਰਵੰਜਾ ਨੂੰ ਹੁੰਦਾ ਹੈ। ਸੋ ਇਸ ਤਰ੍ਹਾਂ ਗੁਰੂ ਪਾਤਸ਼ਾਹ ਜੀ ਦਾ ਵਿਆਹ ਹੁੰਦਾ ਬੜੀ ਧੂਮ-ਧਾਮ ਨਾਲ। ਅੱਜ ਵੀ ਬਟਾਲੇ ਸ਼ਹਿਰ ਦੇ ਵਿੱਚ ਗੁਰੂ ਪਾਤਸ਼ਾਹ ਜੀ ਦੇ ਵਿਆਹ ਦੇ ਮੌਕੇ ਜਿਹੜੀਆਂ ਰੌਣਕਾਂ ਨੇ ਉਹ ਦੇਖਣ ਵਾਲੀਆਂ ਹੁੰਦੀਆਂ ਨੇ। ਨਗਰ ਕੀਰਤਨ ਦੇ ਵਿੱਚ ਜਾ ਕੇ ਇੱਦਾਂ ਮਤਲਬ ਪ੍ਰਤੀਤ ਹੁੰਦਾ ਜਿਵੇਂ ਗੁਰੂ ਪਾਤਸ਼ਾਹ ਜੀ ਆਪ ਵਰਤ ਰਹੇ ਹੋਣ ਸਾਰੇ ਘਰ ਦੇ ਵਿੱਚ। ਸੋ ਅੱਜ ਦੀ ਵੀਡੀਓ ਅਸੀਂ ਉਮੀਦ ਕਰਦੇ ਹਾਂ ਤੁਹਾਨੂੰ ਚੰਗੀ ਲੱਗੀ ਹੋਵੇਗੀ। ਸੋ ਪਿਆਰੇ ਸਾਧ ਸੰਗਤ ਜੀ, ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ ਅਤੇ ਕਮੈਂਟ ਬਾਕਸ ਵਿੱਚ ਵਾਹਿਗੁਰੂ ਜੀ ਜ਼ਰੂਰ ਲਿਖੋ।